ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਆਪ ਜੀ ਜੋ ਵੀਡੀਓ ਦੇਖ ਰਹੇ ਹੋ, ਇੱਕ ਜਾਨਵਰ ਨੂੰ ਆਪਾਂ ਫੜ ਰਹੇ ਹਾਂ। ਸਾਡਾ ਫੜਨ ਦਾ ਕੀ ਮਕਸਦ ਹੈ, ਇਹ ਆਪ ਜੀ ਨੂੰ ਇਸ ਵੀਡੀਓ ਦੇ ਵਿੱਚ ਦੱਸ ਰਹੇ ਹਾਂ ਜੀ। ਇਹਨੂੰ ਆਪਾਂ ਊਠ ਵੀ ਕਹਿ ਦਿੰਦੇ ਹਾਂ, ਪੰਜਾਬੀ ਦੇ ਵਿੱਚ ਬੋਤਾ ਵੀ ਕਹਿ ਦਿੰਦੇ ਹਾਂ। ਇਹ ਬੋਤਾ ਊਠ ਜਾਨਵਰ ਹੈ, ਜਿਹਦੇ ਕਾਫੀ ਜੋ ਮੂੰਹ ਵਾਲਾ ਉੱਪਰਲਾ ਹਿੱਸਾ ਹੈ, ਇਹਦੇ ਕਾਫੀ ਵੱਡਾ ਜ਼ਖਮ ਹੋਇਆ ਹੈ। ਜ਼ਖਮ ਹੋ ਕੇ ਇਹਦੇ ਨੱਕ ਦੇ ਉੱਪਰ ਕੀੜੇ ਬਹੁਤ ਜ਼ਿਆਦਾ, ਬੜਾ ਵੱਡਾ ਜ਼ਖਮ ਹੈ। ਆਪ ਜੀ ਨੂੰ ਅਸੀਂ ਵੀਡੀਓ ਦੇ ਵਿੱਚ ਦਿਖਾ ਨਹੀਂ ਸਕਦੇ, ਤੋ ਇਸ ਕਰਕੇ ਮੇਰਾ ਵੀਡੀਓ ਬਣਾਉਣ ਦਾ ਇਹੀ ਮਕਸਦ ਹੈ ਗੁਰਮੁਖ ਪਿਆਰਿਓ, ਕੋਈ ਵੀ ਆਪਾਂ ਫਾਲਤੂ ਜਾਨਵਰ ਕਹਿ ਕੇ, ਜਿੰਨਾ ਚਿਰ ਆਪਣੀਆਂ ਲੋੜਾਂ ਹੁੰਦੀਆਂ ਹੈ, ਜ਼ਰੂਰਤਾਂ ਹੁੰਦੀਆਂ ਹੈ ਤੇ ਉਹ ਆਪਣਾ ਹੁੰਦਾ ਹੈ। ਜਦੋਂ ਆਪਣੀਆਂ ਜ਼ਰੂਰਤਾਂ ਸਾਰੀਆਂ ਪੂਰੀਆਂ ਹੋ ਜਾਂਦੀਆਂ ਹੈ, ਜਦੋਂ ਉਹਦੇ ਕੋਈ ਚੋਟ ਲੱਗਦੀ ਹੈ ਜਾਂ ਬਜ਼ੁਰਗ ਹੋ ਜਾਂਦਾ ਹੈ, ਤੇ ਆਪਾਂ ਉਹਨੂੰ ਫਿਰ ਘਰੋਂ ਬਾਹਰ ਕੱਢ ਦਿੰਦੇ ਹਾਂ ਵੀ ਹੁਣ ਇਹ ਸਾਡੇ ਕੋਈ ਕੰਮ ਦਾ ਨਹੀਂ। ਤੋ ਇਸ ਕਰਕੇ ਪਹਿਲਾਂ ਇਹ ਤੋਂ ਵੀ ਬੜਾ ਵਿਚਾਰੇ ਤੋਂ ਕੰਮ ਲੈਤਾ ਗਿਆ ਹੋਊਗਾ। ਇਹ ਨਗਰ ਦੇ ਵਿੱਚ ਪਤਾ ਨਹੀਂ ਕਿੱਥੋਂ ਆਇਆ ਤੇ ਪਰ ਸਾਡੇ ਨਗਰ ਦੇ ਵਿੱਚ ਇਹ ਘੁੰਮਦਾ ਕਾਫੀ ਟਾਈਮ ਤੋਂ ਫਿਰਦਾ ਸੀਗਾ। ਪਰ ਇਹ ਕਾਫੀ ਵੱਡਾ ਜਾਨਵਰ ਹੈ, ਕਿਸੇ ਤੋਂ ਦੋ ਚਾਰ ਬੰਦਿਆਂ ਤੋਂ ਕਾਬੂ ਨਹੀਂ ਆ ਸਕਦਾ। ਤੇ ਸਾਰੀ ਜਦੋਂ ਸਾਨੂੰ ਪਤਾ ਲੱਗਿਆ, ਸਾਡੀ ਜਿੰਨੀ ਵੀ ਯੁਵਾ ਟੀਮ ਹੈ, ਭਾਈ ਨਾਜ਼ਮ ਸਿੰਘ ਜੀ, ਭਾਈ ਪਰਵਿੰਦਰ ਸਿੰਘ ਜੀ ਗੋਰਾ, ਗੁਰਵਿੱਕੀ ਸਿੰਘ ਜੀ, ਭਾਈ ਜਗਸੀਰ ਸਿੰਘ ਜੀ ਜੱਗਾ, ਹੋਰ ਸਾਰੇ ਗੁਰਮੁਖ ਪਿਆਰੇ ਰੱਬ ਦੇ ਬੰਦਿਆਂ ਨੇ ਇਹਨੂੰ, ਇਸ ਜਾਨਵਰ ਨੂੰ ਕਾਬੂ ਕੀਤਾ। ਪਰ ਇਹ ਤੋਂ ਸਾਰੇ ਡਰਦੇ ਸਨ। ਜਦੋਂ ਇਹ ਰਾਤ ਨੂੰ ਸਾਡੇ ਨਗਰ ਵਿੱਚ ਆਉਂਦਾ, ਦਿਨੇ ਸਾਨੂੰ ਦਿਖਦਾ ਨਹੀਂ ਸੀਗਾ। ਅਸੀਂ ਬੜੀ ਇਹਦੀ ਪੁੱਛ ਪੜਤਾਲ ਕੀਤੀ, ਭਾਲ ਕੀਤੀ, ਫਿਰ ਇਹ ਖੇਤਾਂ ਦੇ ਵਿੱਚ, ਕਿਉਂਕਿ ਰਾਤ ਨੂੰ ਜਦੋਂ ਜਾਨਵਰ ਆਉਂਦੇ ਆ, ਕੁੱਤਾ, ਬਿੱਲਾ, ਕੋਈ ਵੀ ਇਹਨੂੰ ਬੜਾ ਨੁਕਸਾਨ ਪਹੁੰਚਾਉਂਦਾ ਸਨ। ਤੇ ਇਸ ਕਰਕੇ ਇਹਨੂੰ ਸਾਡੀ ਸਾਰੀ ਯੁਵਾ ਟੀਮ ਨੇ ਇਹਨੂੰ ਫੜ ਕੇ ਕਾਬੂ ਕੀਤਾ ਤੇ ਇਹਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਇਹਦੀ ਸੇਵਾ ਕੀਤੀ। ਜੋ ਜ਼ਖਮ ਬੜੇ ਡੂੰਘੇ ਨੇ, ਗਹਿਰਾ ਹੈ ਤੇ ਕਾਫੀ ਇਹਦੇ ਕੀੜੇ ਸੀਗੇ। ਤੇ ਇਸ ਕਰਕੇ ਸਾਰੇ ਸੱਜਣਾ ਮਿੱਤਰਾਂ ਨੇ ਇਹਨੂੰ ਕਾਬੂ ਕਰਕੇ ਤੇ ਬੜੇ ਸ਼ਰਧਾ ਭਾਵਨਾ ਦੇ ਨਾਲ ਇਹਨੂੰ ਪਿਆਰ ਦੇ ਨਾਲ ਫੜਿਆ। ਤੇ ਇਹਨੇ ਵੀ ਅੱਗੋਂ, ਜਿੱਦਾਂ ਆਪਾਂ ਇਹਨੂੰ ਜਾਨਵਰ ਨੂੰ ਪਿਆਰ ਕਰਦੇ ਹਾਂ, ਇਹਨੇ ਵੀ ਬੜੀ ਗੌਰ ਦੇ ਨਾਲ ਸਾਡੇ ਨਾਲ, ਇਹਨੇ ਬੜਾ ਪਿਆਰ ਦੇ ਨਾਲ ਇਹਨੇ ਦੇਖਿਆ ਵੀ ਭਾਈ ਇਹ ਮੈਨੂੰ ਮਾਰਦੇ, ਨੁਕਸਾਨ ਨਹੀਂ ਪਹੁੰਚਾਉਂਦੇ। ਇਹਨੇ ਬੜੀ ਆਪਣੇ ਜੋ ਨੱਕ ਉੱਪਰ ਜ਼ਖਮ, ਚਲੋ ਜਿਸ ਤਨ ਲੱਗੀਆਂ ਸੋਈ ਤਨ ਜਾਣੇ, ਕਿਸੇ ਦੀ ਲੱਗੀ ਕੌਣ ਜਾਣਦਾ ਹੈ, ਜਿਹਦੇ ਲੱਗੀ ਹੋਵੇ ਉਹਨੂੰ ਪਤਾ ਹੈ। ਪਰ ਇਹ ਦਰਦ ਦੇ ਕਾਰਨ ਕਾਫੀ ਵਿਚਾਰਾ ਡਰਿਆ ਹੋਇਆ ਸੀਗਾ। ਤੇ ਆਪ ਜੀ ਵੀਡੀਓ ਵਿੱਚ ਦੇਖ ਰਹੇ ਹੋ, ਪਰ ਜ਼ਖਮ ਦੀ ਵੀਡੀਓ ਨਹੀਂ ਅਸੀਂ ਇਹਦੇ ਵਿੱਚ ਦਿਖਾਈ। ਤੋ ਇਸ ਕਰਕੇ ਇਹਨੇ ਬੜੀ ਆਪਦੀ ਪਿਆਰ ਦੇ ਨਾਲ ਇਹਨੇ ਆਪਣਾ ਇਲਾਜ ਕਰਵਾਇਆ। ਵੀਡੀਓ ਬਣਾਉਣ ਦਾ ਇਹੀ ਮਕਸਦ ਹੈ ਗੁਰਮੁਖ ਪਿਆਰਿਓ, ਕੋਈ ਵੀ ਆਪ ਜੀ ਨੂੰ ਜਾਨਵਰ ਪੀੜਤ ਦਿਖਦਾ ਹੈ, ਪਹਿਲਾਂ ਤਾਂ ਆਪਣੇ ਫਰਜ਼ ਬਣਦੇ ਨੇ ਵੀ ਉਹਨੂੰ ਦੇਖ ਪੜਤਾਲ ਕਰੀਏ। ਜੇ ਨਹੀਂ ਆਪ ਜੀ ਤੋਂ ਕਾਬੂ ਆਉਂਦਾ, ਸਹੀ ਹੁੰਦਾ, ਤੇ ਦਿੱਤੇ ਹੋਏ ਸਕਰੀਨ ਦੇ ਉੱਤੇ ਨੰਬਰ ਹੈ, ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਤੇ ਗੁਰਮੁਖ ਪਿਆਰਿਓ, ਜੇ ਤੁਸੀਂ ਕਿਸੇ ਦਾ ਭਲਾ ਨਹੀਂ ਕਰ ਸਕਦੇ, ਕਿਸੇ ਨੂੰ ਦੁਖੀ ਨੂੰ ਤੁਸੀਂ ਉਹਦਾ ਦਰਦ ਨਹੀਂ ਮਹਿਸੂਸ ਆਪਦੇ ਜਿਵੇਂ ਆਪਦੇ ਹੁੰਦਾ ਹੈ, ਤੁਸੀਂ ਮਹਿਸੂਸ ਨਹੀਂ ਕਰ ਸਕਦੇ ਵੀ ਇਹਦੇ ਵੀ ਇੱਦਾਂ ਦਰਦ ਹੁੰਦਾ ਹੋਊ, ਪਰ ਉਹ ਇਨਸਾਨੀਅਤ ਨਹੀਂ। ਇਹ ਸਭ ਤੋਂ ਵੱਡੇ ਪਾਪ ਨੇ। ਕਰ ਭਲਾ, ਹੋ ਭਲਾ, ਅੰਤ ਭਲੇ ਕਾ ਭਲਾ। ਜੇ ਤੂੰ ਕਿਸੇ ਦਾ ਭਲਾ ਕਰੇਗਾ, ਤੇਰਾ ਵੀ ਭਲਾ ਹੋਵੇਗਾ, ਅੰਤ ਵੇਲੇ ਵੀ ਤੇਰਾ ਭਲਾ ਹੋ ਸਕਦਾ ਹੈ ਜੀ। ਤਾਂ ਗੁਰਮੁਖ ਪਿਆਰੋ, ਇਹੀ ਬੇਨਤੀ ਕਰਦੇ ਹਾਂ ਵੀ ਕੋਈ ਵੀ ਜਾਨਵਰ ਹੁੰਦਾ, ਉਹਨੂੰ ਫਾਲਤੂ ਕਹਿ ਕੇ, ਬਜ਼ੁਰਗ ਕਹਿ ਕੇ ਨਾ ਘਰੋਂ ਕੱਢੀਏ। ਜੇ ਆਪ ਜੀ ਗਊਸ਼ਾਲਾ ਹੈ, ਕੋਈ ਪਸ਼ੂ ਦਿੰਦਾ ਹੈ ਕੋਈ, ਉਹਦਾ ਵੱਧ ਤੋਂ ਵੱਧ ਇਲਾਜ ਕਰਨ ਦਾ ਕੋਸ਼ਿਸ਼ ਕਰੀਏ। ਅੱਗੇ ਵਾਹਿਗੁਰੂ ਦੇ ਹੱਥ ਹੈ। ਤੇ ਇਸ ਕਰਕੇ ਸਾਰੇ ਹੀ ਸਾਡੇ ਸੱਜਣਾ ਮਿੱਤਰਾਂ ਨੇ ਇਹਦਾ ਬੜਾ ਹੀ ਦੇਖਭਾਲ ਕੀਤੀ, ਬੜੇ ਸ਼ਰਧਾ ਭਾਵਨਾ ਦੇ ਨਾਲ ਸੇਵਾ ਕੀਤੀ। ਅਸੀਂ ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ। ਤਾਂ ਪਿਆਰਿਓ, ਮੇਰੇ ਵੀਡੀਓ ਬਣਾਉਣ ਦਾ ਇਹੀ ਮਕਸਦ ਹੈ, ਦਿੱਤੇ ਹੋਏ ਨੰਬਰਾਂ ਉੱਤੇ ਆਪ ਜੀ ਸੰਪਰਕ ਕਰ ਸਕਦੇ ਹੋ ਤੇ ਖੁਦ ਵੀ ਸੇਵਾ ਕਰ ਸਕਦੇ ਹੋ, ਪਰ ਇੱਦਾਂ ਆਪਾਂ ਪਸ਼ੂਆਂ ਦੇ ਨਾਲ ਦੁਰਗਤੀ ਨਾ ਕਰੀਏ। ਇਹ ਸਭ ਤੋਂ ਵੱਡੇ ਪਾਪ ਨੇ। ਇਹ ਆਪਣੇ ਤਨ ਤੇ ਜਿੱਦਾਂ ਜ਼ਖਮ ਹੋਇਆ ਹੋਇਆ ਹੁੰਦਾ ਹੈ ਤੇ ਉੱਦਾਂ ਹੀ ਆਪਾਂ ਮਹਿਸੂਸ ਕਰੀਏ ਵੀ ਇਹਦੇ ਵੀ ਜ਼ਖਮ ਹੁੰਦਾ ਹੈ। ਆਪਾਂ ਬੋਲ ਕੇ ਦੱਸ ਸਕਦੇ ਹਾਂ, ਪਰ ਇਹ ਜਾਨਵਰ ਕਿਸੇ ਨੂੰ ਬੋਲ ਕੇ ਨਹੀਂ ਦੱਸ ਸਕਦਾ। ਇਹ ਪਿਆਰਿਓ, ਇਹ ਆਪਣੇ ਫਰਜ਼ ਬਣਨੇ। ਸਾਰੇ ਵੀ ਜੀਵ ਜੰਤ ਆਪਣਾ ਆਸਰਾ ਲੈ ਕੇ, ਓਟ ਆਸਰਾ ਲੈ ਕੇ ਆਪਣੇ ਕੋਲੇ ਆਉਂਦੇ ਹਾਂ ਤੇ ਆਪਾਂ ਉਹਨਾਂ ਦੇ ਜ਼ਰੂਰ ਫਰਜ਼ ਸਮਝੀਏ ਜੀ। ਇਹ ਸਭ ਵੀਰਾਂ ਨੇ ਬੇਨਤੀ ਪ੍ਰਵਾਨ ਕਰਨੀ ਜੀ। ਸਮੂਹ ਸੇਵਾਦਾਰਾਂ ਦਾ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।